ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ ਨਮੀਆਂ ਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ ਲਾਈਵ ਕਵਰੇਜ ਲਈ ਸੰਪਰਕ ਕਰੋ ਬਲਾਕ ਰੁੜਕਾ ਕਲਾ ਦੇ ਅਧੀਨ ਪਿੰਡ ਪੈਂਡ ਪਾਸਲਾ ਵਿਖੇ ਪੰਚਾਇਤੀ ਜ਼ਮੀਨ ਨੂੰ ਖਾਲੀ ਕਰਵਾਇਆ ਗਿਆ ਇਸ ਸਬੰਧੀ ਐਸਐਸਪੀ ਜਲੰਧਰ ਗੁਰਮੀਤ ਸਿੰਘ ਨੇ ਦੱਸਿਆ ਕਿ ਬਲਾਕ ਰੁੜਕਾ ਕਲਾ ਦੇ ਬੀਜੀਪੀਓ ਵੱਲੋਂ ਲਿਖਤੀ ਸ਼ਿਕਾਇਤ ਆਈ ਸੀ ਕਿ ਪਿੰਡ ਪਾਸਲਾ ਵਿਖੇ ਇੱਕ ਔਰਤ ਵੱਲੋਂ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈ ਉਨ੍ਹਾਂ ਨੇ ਕਿਹਾ ਕਿ ਉੱਚ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਕਬਜ਼ੇ ਵਾਲੀ ਥਾਂ ਖਾਲੀ ਕਰਵਾਈ ਗਈ। ਐਸਐਸਪੀ ਜਲੰਧਰ ਗੁਰਮੀਤ ਸਿੰਘ ਨੇ ਦੱਸਿਆ ਕਿ ਉਸ ਔਰਤ ਤੇ 6 ਮਾਮਲੇ ਦਰਜ ਹਨ ਜਿਨ੍ਹਾਂ ਵਿੱਚ 5 ਨਸ਼ਿਆ ਦੇ ਹਨ। ਉਨ੍ਹਾਂ ਨੇ ਕਿਹਾ ਆਉਣ ਵਾਲੇ ਸਮੇਂ ਦੌਰਾਨ ਵੀ ਨਸ਼ੇ ਤੇ ਤਸਕਰਾਂ ਨੂੰ ਨੱਥ ਪਾਈ ਜਾਵੇਗੀ। ਇਸ ਮੌਕੇ ਪਿੰਡ ਦੇ ਸਰਪੰਚ ਗੁਰਵਿੰਦਰ ਸਿੰਘ ਭੀਮਾ ਨੇ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਤਨਵਾਦ ਕੀਤਾ। ਗਰਵਿੰਦਰ ਸਿੰਘ ਸਰਪੰਚ ਪਿੰਡ ਪਾਸਲਾ ਇੱਥੇ ਅੱਜ ਸਾਡੇ ਪਿੰਡ ਵਿੱਚ ਦੀ ਅੱਜ ਤੋਂ ਲਗ ਲਗਭਗ 4 ਮਹੀਨੇ ਪਹਿਲਾਂ ਸਾਡੀ ਪੰਚਾਇਤ ਬਣੀ ਹੈ ਜੀ 15 16 ਦੀ ਰਾਤ ਨੂੰ ਰਿਜ਼ਲਟ ਆਇਆ ਜੀ ਇਨੀ ਉਸੇ ਦਿਨ ਦਾ ਦੂਸਰੇ ਦਿਨ ਇੱਥੇ ਸਰਕਾਰੀ ਜਿਹੜੀ ਸਾਡੀ ਪੰਚਾਇਤ ਦੀ ਸ਼ਾਮਲਾਟ ਆ ਉਹਦੇ ਵਿੱਚ 1978 ਤੋਂ ਸਾਡੇ ਇੱਥੇ ਮਾਦਲਗ੍ਰਾਮ ਬਣਿਆ ਜੇ ਥੱਲੇ ਪੰਚਾਇਤ ਦੀਆਂ ਇਟਾਂ ਲੱਗੀਆਂ ਤੇ ਇਨੀ ਰਾਤੋਂ ਰਾਤ ਜੀ ਇੱਥੇ ਚਾਰਦੀਵਾਰੀ ਕਰ ਲਈ ਤੇ ਚਾਰਦੀਵਾਰੀ ਕਰਕੇ ਤਾਂ ਇਨੀ ਆ ਸਾਰਾ ਕਬਜ਼ਾ ਕਰ ਲਿਆ ਜੀ ਇੱਥੇ ਨਜਾਇਜ਼ ਅਸੀਂ ਸੰਬੰਧਤ ਵੀਡੀਓ ਨੂੰ ਐਪਲੀਕੇਸ਼ਨ ਦਿੱਤੀ ਜੀ ਵੀਡੀਓ ਨੇ ਇਹਨਾਂ ਨੂੰ ਸਮੇਂ ਸਿਰ ਤਿੰਨ ਨੋਟਸ ਵੀ ਦਿੱਤੇ ਜੀ ਜੋ ਕਾਨੂੰਨ ਮੁਤਾਬਕ ਬਣਦੇ ਸੀ ਵੀ ਤੁਸੀਂ ਇਹ ਹਫਤੇ ਹਫਤੇ ਦਾ ਨੋਟਿਸ ਦੇ ਕੇ ਇਹਨਾਂ ਨੂੰ ਦੱਸਿਆ ਇਹਨਾਂ ਦੇ ਉੱਤੇ ਸਾਈਨ ਰਸੀਦ ਵੀ ਕਰਾਏ ਜੀ ਇਹਨਾਂ ਨੂੰ ਉਸ ਤੋਂ ਬਾਅਦ ਜੀ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਫਿਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਲਿਖਿਆ ਜੀ ਇਹ ਸਾਰੇ ਤੁਹਾਨੂੰ ਪਤਾ ਸਾਰਿਆਂ ਨੂੰ ਇੱਥੇ ਪਤਾ ਜੀ ਇਹ ਕੀ ਕਰਦੇ ਆ ਕੀ ਨਹੀਂ ਕਰਦੇ ਇਹ ਨਹੀਂ ਸਾਡੀ ਇੱਕ ਨਹੀਂ ਮੰਨੀ ਪਿੰਡ ਵਿੱਚ ਸਾਡੇ ਬੜਾ ਮਾੜਾ ਮਾਹੌਲ ਇਹ ਨਹੀਂ ਬਣਾਇਆ ਸੀਗਾ ਜੀ ਲੋਕ ਇਹਨਾਂ ਤੋਂ ਡਰਦੇ ਆ ਡਰਦੇ ਆ ਮਾਰਾ ਕੋਈ ਇਹਨਾਂ ਦੇ ਮੂਰੇ ਬੋਲਦਾ ਨਹੀਂ ਜੀ ਉਸ ਲਈ ਅਸੀਂ ਕਾਨੂੰਨ ਦੀ ਸਹਾਇਤਾ ਲੈ ਕੇ ਪੁਲਿਸ ਦੀ ਮਦਦ ਲਈ ਹੁਣ ਜੀ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਚਾਹੁੰਦੇ ਸੀ ਵੀ ਇਹ ਠਹਿ ਜਾਵੇ ਤੇ ਤਾਂ ਕਿ ਹੋਰ ਕੋਈ ਮਾੜਾ ਅੰਸਰ ਸਰਕਾਰੀ ਜ਼ਮੀਨ ਤੇ ਕਬਜ਼ਾ ਨਾ ਕਰ ਸਕੇ ਇਸ ਲਈ ਅਸੀਂ ਇਹਨੂੰ ਸਾਰੇ ਨੂੰ ਬੇਨਤੀ ਕੀਤੀ ਸੀ ਜੋ ਸਾਡੀ ਪ੍ਰਬੰਧ ਜੜੀ ਜੀ ਅੱਜ ਤੇ ਨਸ਼ਿਆਂ ਦਾ ਕੰਮ ਕਰਦੇ ਅਸੀਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਬਹੁਤ ਸ਼ਲਾਘਾ ਕਰਦੇ ਜੀ ਜਿਨ੍ਹਾਂ ਨੇ ਅੱਜ ਸਮੇਂ ਸਿਰ ਆ ਕੇ ਸਾਡੀ ਹੈਲਪ ਕੀਤੀ ਜੀ ਪੰਚਾਇਤ ਦੀ ਮਦਦ ਕੀਤੀ ਤੇ ਪੰਚਾਇਤ ਦੀ ਪ੍ਰਾਪਰਟੀ ਨੂੰ ਬੇਲਾ ਕਰਾਇਆ ਇਹ ਨਸ਼ੇ ਦਾ ਕਾਰੋਬਾਰ ਕਦੋਂ ਤੋਂ ਕਰ ਰਹੀ ਸੀ ਇਹਨਾਂ ਨੂੰ ਬਹੁਤ ਚਿਰ ਹੋ ਗਿਆ ਜੀ 5-7 ਸਾਲ ਤੋਂ ਇੱਥੇ ਸਾਡੇ ਪਿੰਡ ਰਹਿੰਦੇ ਹਨ 10 ਸਾਲ ਹੀ ਹੋ ਗਏ ਆ ਪਹਿਲਾਂ ਇਹ ਹੋਰ ਕਿਸੇ ਕਿਸੇ ਪਿੰਡ ਰਹਿੰਦੇ ਸੀ ਲਗਾਤਾਰ ਜੀ ਇਹ ਸਾਡੇ ਪਿੰਡ ਨਸ਼ੇ ਦਾ ਕਾਰੋਬਾਰ ਕਰਦੇ ਆ ਇਹਨਾਂ ਤੇ ਪਰਚੇ ਵੀ ਦਰਜ ਆ ਸੀ ਇਹਨਾਂ ਨੂੰ ਪਿਆਰ ਨਾਲ ਵੀ ਸਮਝਾਇਆ ਅੱਗੇ ਤੋਂ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਅਨਸਰ ਚੰਗੇ ਕੰਮ ਕੋਈ ਸਾਡਾ ਭਰਾ ਕਰੂ ਅਸੀਂ ਹੋਰ ਹੈਲਪ ਕਰਾਂਗੇ ਜੀ ਜਿਹੜਾ ਕੋਈ ਮਾੜੇ ਵੀ ਕਰੇ ਕੋਈ ਸਰਕਾਰੀ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕਰੇ ਉਹਦੇ ਨਾਲ ਵੀ ਇਹੀ ਬੇਵਿਵ ਹੋਊਗਾ ਜੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਐਨ ਦਾ ਕੋਈ ਗਲਤੀ ਨਾ ਕਰੇ ਜਿੱਦਾਂ ਇਹ ਨਹੀਂ ਕੀਤੀ ਇਹਨਾਂ ਦਾ ਕੋਈ ਰੀਸ ਨਾ ਕਰੇ ਜੀ ਸਰਦਾਰ ਹੋਰ ਵੀ ਹੋਰ ਵੀ ਸ਼ਾਮ ਲਾਟਾ ਦੇ ਕਬਜ਼ੇ ਹੈਗੇ ਆਪਣੀ ਹੈਗੇ ਆ ਜੀ ਸਾਡੇ ਪਿੰਡ ਹੋਰ ਵੀ ਹੈਗੇ ਸਮੇਂ ਸਿਰ ਉਹ ਵੀ ਹਟਾਏ ਜਾਊਗੇ ਜਿੱਦਾਂ ਜਿੱਦਾਂ ਕਾਨੂੰਨ ਦੀ ਮਦਦ ਲੈ ਕੇ ਸਾਰਿਆਂ ਨੂੰ ਵਿਹਲੇ ਕਰਾਵਾਂਗੇ ਉਹ ਸਾਡੀ ਪੰਚਾਇਤ ਤੋਂ ਇਹ ਵੀ ਜਿਹੜਾ ਬਾਥਰੂਮ ਟਾਇਆ ਜੀ ਸਾਡੇ ਤੋਂ ਪਹਿਲੀ ਪੰਚਾਇਤ ਦਾ ਬਣਿਆ ਇਹ ਨਹੀਂ ਸਾਡੀ ਪੰਚਾਇਤ ਤੇ ਚਾਰ ਦਿਵਾਰੀ ਕੀਤੀ ਸੀ ਉਹ ਵੀ ਢਾਤੀ ਜੀ ਹੁਣ ਅੱਜ ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਤੇ ਇਹਨਾਂ ਦਾ ਬਾਥਰੂਮ ਬਿਟਿਆ ਗਿਆ ਪਿੰਡ ਛੋਰ ਵੀ ਕੋਈ ਨਸ਼ਾ ਦਾ ਕਾਰੋਬਾਰ ਕਰਦਾ ਜੀ ਲੱਗ ਭੱਗ ਦੀ ਕੋਈ ਨਾ ਕੋਈ ਕਰਦਾ ਹੀ ਆ ਜੀ ਇਹਨਾਂ ਦੇ ਪਰਿਵਾਰ ਦੇ ਮੈਂਬਰੀ ਕਰਦੇ ਜੀ ਉਹਨਾਂ ਸੰਬੰਧੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਜਦੋਂ ਇਹ ਇਦਾਂ ਹੈ ਜੀ ਉਹ ਬਹੁਤ ਏਕਾ ਦੁੱਕਾ ਮਾੜਾ ਮੋਟਾ ਜਿੱਦਾਂ ਮੇਨ ਸਾਡੇ ਇਹੀ ਸੀਗਾ ਜੀ ਇਹਨਾਂ ਤੇ ਪਰਚੇ ਦਰਦਿਆ ਤੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਪਿੰਡੋਂ ਵੀ ਗਏ ਪਿਆ ਜੀ ਪਿੰਡ ਨਹੀਂ ਰਹਿੰਦੇ ਇੱਥੋਂ ਚਲ ਗਿਆ ਘਰ ਆ ਖਾਲੀ ਪਿਆ ਤੁਸੀਂ ਦੇਖ ਸਕਦੇ ਆ ਘਰ ਨੂੰ ਇਹ ਨਹੀਂ ਜਿੰਦਾਬ ਨਹੀਂ ਲਾਇਆ ਜੀ ਇਹ ਇਥੋਂ ਪਿੰਡ ਤੋਂ ਗਏ ਪਿਆ ਸੀ ਕਿ ਕਿਹੜੀ ਪ੍ਰਕਾਰ ਵਿੱਚ ਬਣਿਆ ਹੋਇਆ ਜੀ ਇਹ ਪੰਚਾਇਤ ਦੀ ਪਰਮਕੀਰ ਪਿੰਡ ਘਰ ਤੁਸੀਂ ਕਹਿੰਦੇ ਆ ਇਹ ਘਰ ਇਹਨਾਂ ਦਾ ਆਪਣੀ ਉੱਪਰ ਲੈਂਡ ਤੇ ਆ ਜੀ ਘਰ ਇਹਨਾਂ ਦੇ ਬਾਪ ਦਾ ਦਾਦੇ ਦੀ ਜਗ੍ਹਾ ਦੀ ਉੱਤੇ ਬਣਿਆ ਹੈ ਸਰਪੰਚ ਸਾਹਿਬ ਜਿੱਦਾਂ ਹੁਣ ਇਹ ਕਾਰਵਾਈ ਹੋਈ ਆ ਤੁਹਾਡੇ ਅੜੇ-ਦੋਲੇ ਪਿੰਡਾਂ ਵਿੱਚ ਵੀ ਜਿੱਦਾਂ ਨਸ਼ੀ ਪਰਮਾਰਿਆ ਕਾਫੀ ਜਿਹੜਾ ਇਸ ਈਰੀ ਵਿੱਚ ਅਰੇ ਵਾਲੇ ਪਿੰਡਾਂ ਵਿੱਚ ਹੀ ਪੈ ਗਿਆ ਇਹ ਜਿਹੜੀ ਕਾਰਵਾਈ ਹੈਗੀ ਹੈ ਇਸ ਤੋਂ ਬਾਅਦ ਅਸਰ ਪਊਗਾ ਲੱਗ ਕੇ ਬਿਲਕੁਲ ਬਿਲਕੁਲ ਪਊਗਾ ਜੀ ਇਹ ਪੌਸ਼ਟ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਪਾਸੇ ਖਿਆਲ ਰੱਖਿਆ ਜਾਵੇ ਤਾਂ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ ਜੀ ਇਹ ਸਾਰਿਆਂ ਲਈ ਆ ਜੀ ਕਿਸੇ ਇਕੱਲੇ ਲਈ ਨਹੀਂ ਹੈਗੀ ਇਹ ਬਹੁਤ ਮਜਬੂਰੀ ਆ ਜੀ ਨੌਜਵਾਨ ਆ ਜਿਹੜੇ ਨਸ਼ਿਆਂ 'ਚ ਫਸੇ ਜਾਂਦੇ ਆ ਜੀ ਕੋਈ ਮੁੰਡਾ ਮਰੀ ਜਾਂਦਾ ਜੀ ਬਹੁਤ ਬੁਰਾ ਹਾਲ ਹੈ ਜੇ ਇਦਾਂ ਹੀ ਨਸ਼ੇ ਦੀ ਜੇ ਜਿਹੜੀ ਰੋਕਥਾਮ ਨੂੰ ਰੋਕਿਆ ਜਾਊਗਾ ਦੀ ਬੜੀ ਚੰਗੀ ਗੱਲ ਹੋਊਗੀ ਜੀ ਕਿਰਪਾ ਕਰੇ ਪੰਜਾਬ ਪੁਲਿਸ ਪੰਜਾਬ ਗਵਰਨਮੈਂਟ ਵੈਸੇ ਉਦੋਂ ਬੜਾ ਚੰਗਾ ਦੀ ਪੰਜਾਬ ਸਰਕਾਰ ਦਾ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਬਹੁਤ ਵਧੀਆ ਇਹਨੂੰ ਫਰਕ ਪਊਗਾ ਧੰਨਵਾਦ ਜੀ ਕਿਤੇ ਵਿੱਚ ਸਾਨੂੰ ਕੁਝ ਦਿਨ ਪਹਿਲਾਂ ਬੀਡੀਪੀ ਉਰੜਕਾ ਕਲਾ ਨੇ ਇੱਕ ਰਿਕੁਇਜ਼ੀਸ਼ਨ ਲੈਟਰ ਲਿਖਿਆ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਇਸ ਜਗ੍ਹਾ ਤੇ ਜਿੱਥੇ ਆਪਾਂ ਖੜੇ ਆ ਇੱਥੇ ਉਹਨਾਂ ਨੇ ਦੱਸਿਆ ਵੀ ਕੋਈ ਜਸਵਿੰਦਰ ਕੌਰ ਨਾਂ ਦੀ ਲੇਡੀ ਹੈ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਹਸਬੰਦ ਨਾ ਤੇ ਇੱਕ ਪੰਚਾਇਤੀ ਜਗ੍ਹਾ ਹੋਇਆ ਹੈ। ਕਬੀਰ ਸਾਡੇ 3 ਕਮਰਲੇ ਬਣਦੀ ਹੈ ਜਿਹਦੇ ਵਿੱਚ ਉਹਨਾਂ ਨੇ ਕੰਧ ਕੱਢ ਕੇ ਪਲੱਸ ਇੱਥੇ ਬਾਥਰੂਮ ਬਣਾ ਕੇ ਤੇ ਇਹਨੂੰ ਜਾਂ ਇਨਕ੍ਰੋਚ ਕੀਤਾ ਹੋਇਆ ਸੀਗਾ। ਸੋ ਉਸ ਰਿਕੁਇਜੀਸ਼ਨ ਲੈਟਰ ਦੇ ਵਿੱਚ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀ ਕਿ ਸਾਨੂੰ ਜਿਹੜੀ ਇਹਦੀ ਪੁਲਿਸ ਮਦਦ ਦਿੱਤੀ ਜਾਵੇ ਤਾਂ ਜੋ ਕਿ ਜਦੋਂ ਉਹ ਇਹਨੂੰ ਡਿਮੋਲਿਸ਼ ਕਰਨ ਆਉਣਗੇ ਆਪ ਤੇ ਉਹਨਾਂ ਨੂੰ ਕੋਈ ਇੱਥੇ ਲੈਂਡ ਆਰਡਰ ਦਾ ਇਸ਼ੂ ਨਾ ਹੋਵੇ ਉਸ ਬੰਦੇ ਦੇ ਵਿੱਚ ਜਿਹੜਾ ਸਾਡੇ ਵੱਲੋਂ ਜਿਹੜਾ ਅੱਜ ਉਹਨਾਂ ਨੂੰ ਪੂਰੀ ਜਿਹੜੀ ਪੁਲਿਸ ਪ੍ਰੋਟੈਕਸ਼ਨ ਦੇ ਕੇ ਜਿਹੜੀ ਇਸ ਤਰ੍ਹਾਂ ਦੀ ਡਿਮੋਲੇਸ਼ਨ ਜਿਹੜੀ ਉਹ ਜਿਹੜੀ ਐਨਕ੍ਰੋਚਮੈਂਟ ਸੀਗੀ ਉਹ ਕਲੀਅਰ ਕਰਾਤੀ ਜਿਹੜੀ ਬਿਲਡਿੰਗ ਬਣਾਈ ਹੈ ਉਹਨੇ ਹੀ ਡਿਮੋਲਿਸ਼ ਕਰਤਾ ਸਰ ਇਹਦੇ ਖਾ ਕੋਈ ਦਸ਼ਾ ਦੀ ਬਾਵਲੇ ਵੀ ਦਰਜ ਹੈ ਸੋ ਇਹਦਾ ਜਿਹੜਾ ਇਹਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਕ੍ਰਿ ਇਦੇ ਖਿਲਾਫ ਜਿਹੜੇ 6 ਮੁਕਦਮੇ ਕੋਲ ਦਰਜ ਹੈ ਪੰਜ ਜਿਹੜੇ ਐਨਡੀਪੀਐਸ ਸੈਕਟਰ ਦੇ ਨੇ ਜਿਹਦੇ ਵਿੱਚ ਕਿ ਮੇਜਰ ਰਿਕਵਰੀਜ਼ ਨੇ ਇਹਨਾਂ ਦਾ ਪਰਿਵਾਰ ਵੀ ਸਾਰਾ ਇਸ ਕੰਮ ਤੋਂ ਲੰਮੇ ਸਮੇਂ ਤੋਂ ਜਿਹੜਾ ਇੰਡल्ज ਹੈ ਸੋ ਇਸ ਕਰਕੇ ਜਿਹੜਾ ਸਾਡਾ ਜਿਹੜਾ ਨਸ਼ਿਆਂ ਵਿਰੁੱਧ ਜੁੱਧ ਨਸ਼ਿਆਂ ਵਿਰੁੱਧ ਹੈ ਜਿਹੜਾ ਉਹਦੀ ਵੀ ਇੱਕ ਲੜੀ ਦਾ ਹਿੱਸਾ ਹੈ ਕਿਉਂਕਿ ਇਹਨਾਂ ਨੇ ਜਿਹੜਾ ਸੋਸਾਇਟੀ ਦੇ ਵਿੱਚ ਜਿਹੜਾ ਇਹ ਕੰਮ ਕਰਦੇ ਨੇ ਜਿਹੜਾ ਕਿ ਬਿਲਕੁਲ ਨਾਟ ਐਕਸੈਪਟੇਬਲ ਹੈ ਉਸਤੇ ਇਹ ਵੀ ਦੇ ਵਿੱਚ ਹੀ ਜਿਹੜਾ ਸਾਡਾ ਇਹ ਵੀ ਜਿਹੜਾ ਪ੍ਰੋਸੈਸ ਜਿਹੜਾ ਸੀ ਇਹਨਾਂ ਨੂੰ ਇਹਨਾਂ ਇਧਰ ਨਾਲ ਕਰ ਰਹੇ ਆ ਸੋ ਇਸ ਕਰਕੇ ਜਿਹੜਾ ਇੱਕ ਸਖਤ ਹਦਾਇਤ ਹੈ ਵੀ ਕੋਈ ਵੀ ਜਿਹੜਾ ਕਿਸੇ ਵੀ ਪੰਚਾਇਤ ਦੇ ਵਿੱਚ ਪੰਚਾਇਤੀ ਲੈਂਡ ਦੇ ਵਿੱਚ ਜੇਦੋਂ ਕੋਈ ਇਦਾਂ ਦੇ ਗਲਤ ਅੰਸਰ ਜਿਹੜਾ ਉਹ ਕਬਜ਼ਾ ਕਰਨਗੇ ਤੇ ਉੱਥੇ ਜਿਹੜਾ ਇਹੋ ਜੀ ਕਾਰਵਾਈ ਜਿਹੜੀ ਸਿਵਲ ਸਿਵਲ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਰਿਕਵੈਸਟ ਕਰਦੇ ਉਹ ਜ਼ਰੂਰ ਹੋਏਗੀ ਡਜੀਪੀ ਸਾਹਿਬ ਵੱਲੋਂ ਜਿਹੜਾ ਹੈਗਾ ਬਿਆਨ ਦਿੱਤਾ ਗਿਆ ਕਿ ਵੱਡੀਆਂ ਮੱਛਲੀਆਂ ਨੂੰ ਵੀ ਜਿਹੜਾ ਜਲਦੀ ਹੀ ਜਿਹੜਾ ਫੜਿਆ ਜਾਵੇਗਾ ਉਹਨਾਂ ਤੇ ਵੀ ਨੱਥ ਪਾਈ ਜਾਵੇਗੀ ਕਿਸ ਤਰ੍ਹਾਂ ਦੇਖਦੇ। ਦੇਖੋ ਐਵਰੀ ਡੇ ਐਵਰੀ ਡੇ ਜਿਹੜਾ ਸਾਡੇ ਵੱਲੋਂ ਇਹ ਜਿਹੜਾ ਜਿਹੜਾ ਕੰਪੇਨ ਹੈ ਸ਼ੁਰੂ ਹੈ ਕੱਲ ਜਿੱਦਾਂ ਆਪਣਾ ਸਪੈਸ਼ਲ ਕਸ ਆਪਰੇਸ਼ਨ ਸੀਗਾ। ਇਹਦੇ ਵਿੱਚ ਇੱਕ ਵੱਡੀ ਮੱਛਲੀ ਜਿਹਨੂੰ ਆਪਾਂ ਕਹਿ ਸਕਦੇ ਇੱਕ ਕੈਟਾਗਰੀ ਦਾ ਜਿਹੜਾ ਸਮਗਲਰ ਸੀਗਾ ਕਿੰਗਰਾ ਚੋਵ ਵਾਲਾ ਉਹਨੂੰ ਅਸੀਂ ਜਿਹੜਾ ਇਸ ਕੱਲ ਅਰੈਸਟ ਕੀਤਾ। ਸੋ ਇਸ ਤਰ੍ਹਾਂ ਕਰਕੇ ਸਾਡਾ ਜਿਹੜਾ ਨਸ਼ਿਆਂ ਦੀ ਜਿਹੜੀ ਇਹਦੇ ਨਸ਼ਿਆਂ ਦੇ ਜਿਹੜੇ ਬਿਗ ਸਮਗਲਰ ਨੇ ਜਦ ਪੈਡਲਰ ਨੇ ਜਿੱਥੇ ਜੋ ਵੀ ਹੈ ਉਹਦੇ ਖਿਲਾਫ ਅਸੀਂ ਜਿਹੜੀ ਉਹ ਕਾਰਵਾਈ ਕਰਦੇ ਆ ਸਾਡਾ ਮੇਨ ਫੋਕਸ ਹੋਣਾ ਹੈ ਜਿਹੜਾ ਸਪਲਾਈ ਸਾਈਡ ਤੇ ਜਿਹੜੇ ਕਿ ਵੱਡੇ ਵੱਡੇ ਸਮਗਲਰ ਨੇ ਉਹਨਾਂ ਤੇ ਹੀ ਫੋਕਸ ਕੀਤਾ ਹੋਇਆ ਹੈ ਜਿਹੜਾ ਇਸ ਵੇਲੇ ਘਰ ਡਿਮੋਲਿਸ਼ ਕੀਤਾ ਗਿਆ ਇਸ ਘਰ ਦੀ ਜਿਹੜੀ ਜਸੁੰਦਰ ਕੌਰ ਜੱਸੀ ਆ ਉਹ ਇਸ ਵੇਲੇ ਕਿੱਥੇ ਹੈ ਜੀ ਉਹ ਜੱਸੀ ਕਰੀਬ 1 ਮਹੀਨੇ ਤੋਂ ਜਿਹੜੀ ਫਰਾਰ ਹੈ ਇਹਦੇ ਵਿੱਚ ਆਪਣੇ ਬੱਚਿਆਂ ਸਮੇਤ ਇੱਥੇ ਕੋਈ ਘਰ ਚ ਉਹਦੇ ਰਹਿੰਦਾ ਨਹੀਂਗਾ ਜੀ ਸਰ ਇਹ ਕੱਲੀ ਹੀ ਨਸ਼ੇ ਦਾ ਕਾਰੋਬਾਰ ਕਰਦੀ ਸੀ ਜਾਂ ਹੋਰ ਵੀ ਇਹਨਾਂ ਦੇ ਪਰਿਵਾਰ ਚੋਂ ਸੀ ਦੇਖੋ ਇਹਨਾਂ ਦੇ ਪਰਿਵਾਰ ਦਾ ਮੈਂਬਰ ਤੇ ਸਹਿਯੋਗ ਕਰਦਾ ਹੀ ਇਹਨਾਂ ਨੂੰ ਉਹਨਾਂ ਇਹਦੇ ਮੰਗਰੇ ਸੀ ਪ ਜਿਹੜੀ ਆ ਪ੍ਰਾਪਰਟੀ ਜਿਹੜੀ ਨਵੀਂ ਦਿਖਦੀ ਹੈ ਤੁਹਾਨੂੰ ਇਹ ਵੀ ਉਹਦੀ ਹੈ ਜੀ ਹਾਂ ਇਹ ਉਹਨਾਂ ਪੰਚਾਇਤੀ ਜ਼ਮੀਨ ਹੈ ਜਿਹੜੀ ਕਿ ਉਹਨ ਕਬਜ਼ਾ ਕੀਤਾ ਹੋਇਆ ਸੀ ਤੁਸੀਂ ਵੇਖੋ ਬਿਲਕੁਲ ਆ ਸੈਂਟਰ ਦੇ ਵਿੱਚ ਆ ਪਲੱਸ ਜਿਹੜੇ ਉਹਨਾਂ ਨੇ ਤਿੰਨ ਚਾਰ ਜਿਹੜੇ ਉਹ ਕੇਲਿਆਂ ਦੇ ਦਰਖਤ ਲਾਏ ਉਹ ਵੀ ਕੱਢ ਕੇ ਇਨਕ੍ਰੋਚਮੈਂਟ ਕੀਤੀ ਹੋਈ ਸੀ ਗਲੀਆਂ ਨੂੰ ਬਿਲਕੁਲ ਬੰਦ ਕੀਤੀ ਹੋਈ ਸੀ ਸਰ ਜਿਹੜੇ ਹਜੇ ਵੀ ਮਾੜਾ ਮਾੜੇ ਜਿਹੜਾ ਕੰਮ ਕਰਨੋਂ ਨਹੀਂ ਹਟਦੇ ਹੈਗੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਦੇਖੋ ਮਾੜਾ ਕੰਮ ਇਹਦੇ ਵਿੱਚ ਤੇ ਅਸੀਂ ਇਹਨਾਂ ਦੇ ਮਗਰ ਪਏ ਹੋਏ ਆ ਸਾਡੇ ਜਿਹੜਾ ਵੀ ਇਹ ਜਿਹੜਾ ਵੀ ਇਹਨੂੰ ਨਸ਼ਾ ਤਸਕਰੀ ਨੂੰ ਬढ़ावा ਦਿੰਦਾ ਕਰਦਾ ਹੈ ਪਿੰਡਾ ਵੈ ਜਾਂ ਕਿਸੇ ਤਰ੍ਹਾਂ ਦਾ ਵੀ ਲਿੰਕਡ ਉਹਦੇ ਵਾਸਤੇ ਸਾਡੇ ਕੋਲ ਕੋਈ ਗੰਜਸ਼ ਨਹੀਂ ਹੈ ਉਹਦੇ ਪਬਲਿਕ ਐਡਮਿਨਿਸਟ੍ਰੇਸ਼ਨ ਨੇ ਇਹਨਾਂ ਨੂੰ ਜਿਹੜਾ ਇਨਕਲੂਜਮੈਂਟ ਕੀਤੀ ਸੀ ਕਿ ਇਹਨੂੰ ਹਟਾਉਣ ਵਾਸਤੇ ਕੋਈ ਹੁਕਮ ਪਹਿਲਾਂ ਜਾਰੀ ਕੀਤਾ ਗਿਆ ਹਾਂਜੀ ਇਹਦੇ ਇਹਦੇ ਵਿੱਚ ਵੀ ਬੇਸਿਕਲੀ ਇਹ ਸਾਰਾ ਜਿਹੜਾ ਪ੍ਰੋਸੈਸ ਸਿਵਲ ਐਡਮਿਨਿਸਟ੍ਰੇਸ਼ਨ ਦਾ ਵਾ ਜੀ ਕਿਉਂਕਿ ਉਹਨਾਂ ਦੀ ਲੈਂਡ ਹੈ ਉਹਨਾਂ ਨੇ ਇਹ ਅਫਸਰਾਂ ਨੇ ਜਿਹੜਾ ਇਹਨੂੰ ਜਿਹੜਾ ਰਿਮੂਵ ਕਰਨ ਦਾ ਜਿਹੜਾ ਸਾਨੂੰ ਜਿਹੜਾ ਲੈਟਰ ਲਿਖਿਆ ਸੀਗਾ ਉਹਨਾਂ ਨੂੰ ਅਥਾਰਟੀ ਅੰਡਰ ਐਕਟ ਜਿਹੜਾ ਕਿ ਉਹ ਇਹਨੂੰ ਰਿਮੂਵ ਕਰ ਸਕਦੇ ਕਿਤੇ ਵੀ ਕੋਈ ਪੰਚਾਇਤੀ ਲੈਂਡ ਦੇ ਵਿੱਚ ਜੇ ਕਿਸੇ ਨੇ ਕੋਈ ਕਬਜ਼ਾ ਕੀਤਾ ਤੇ ਉਹ ਉਥੋਂ ਰਿਮੂਵ ਹੋਏਗਾ ਇਹਦੇ ਵਿੱਚ ਇਹ ਹੋਇਆ ਵੀ ਇੱਕ ਪੰਚਾਇਤੀ ਲੈਣ ਸੀ ਦੂਜਾ ਇਹ ਸਮਗਲਰ ਸੀਗਾ ਜਿਹਨਾਂ ਨੇ ਕੀਤਾ ਹੋਇਆ ਉਹਦੇ ਵਿੱਚ ਫਿਰ ਸਾਡੇ ਕੋ ਇਹਨਾਂ ਨੇ ਸਪੋਰਟ ਮੰਗੀ ਆ ਤੇ ਅਸੀਂ ਆ ਕੇ ਫਿਰ ਜਿਹੜਾ ਇਹਦੀ ਸੈਲਪ ਹਲਪ ਕੀਤੀ ਆ ਬਾਕੀ ਰਿਮੂਵਲ ਜਿਹੜੀ ਸਾਰੀ ਉਹ ਇਹਨਾਂ ਨੇ ਐਸ ਪਰ ਪ੍ਰੋਸੀਜਰ ਕੀਤੀ ਠੀਕ ਹੈ